ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, छह सौ यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਤਾਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਅੱਜ ਅੰਮ੍ਰਿਤਸਰ ਬਾਰ ਅ, ਵਿੱਚ ਪਹੁੰਚੇ ਨੇ, ਕਿਉਂਕਿ ਇਹਨਾਂ ਨੇ ਵਕੀਲਾਂ ਨਾਲ ਵਾਅਦਾ ਕੀਤਾ ਸੀਗਾ ਜਿੱਤਣ ਤੋਂ ਬਾਅਦ ਮੁੜ ਤੋਂ ਇੱਥੇ ਜ਼ਰੂਰ ਪਹੁੰਚਣਗੇ। ਭਾਜੀ, ਕੀ ਕਹਿਣਾ ਜੀ ਅੱਜ ਇੱਥੇ ਪਹੁੰਚੇ?
ਅੱਜ ਅੰਮ੍ਰਿਤਸਰ Bar Association ਦੇ ਪ੍ਰਧਾਨ ਔਰ ਸਮੁੱਚੀ ਐਗਜ਼ੈਕਟਿਵ ਨੇ ਇੱਥੇ welcome ਇੱਕ ਪ੍ਰੋਗਰਾਮ ਰੱਖਿਆ ਸੀ ਜਿੱਤਣ ਤੋਂ ਬਾਅਦ। ਸੋ ਮੈਂ ਇੱਕ ਧੰਨਵਾਦ ਕਰਨ ਆਇਆ ਨਾਲ ਇਹਨਾਂ ਦਾ ਸਾਰਿਆਂ ਦਾ, ਔਰ ਅੰਮ੍ਰਿਤਸਰ ਨੂੰ ਲੈ ਕੇ ਚਰਚਾ ਹੋਈ ਹੈ, ਅੰਮ੍ਰਿਤਸਰ ਦੇ ਹਾਲਾਤਾਂ ਨੂੰ ਲੈ ਕੇ, ਔਰ ਜਿਹੜੀ ਪਾਰਲੀਮੈਂਟ ਦੇ ਵਿੱਚ ਅਸੀਂ ਭੂਮਿਕਾ ਨਿਭਾਉਣੀ ਹੈ ਉਹਦੇ ਬਾਰੇ ਵੀ ਚਰਚਾ ਅਸੀਂ ਸਾਰਿਆਂ ਨੇ ਕੀਤੀ, ਕਿਉਂਕਿ ਜਿਹੜੇ ਵਕੀਲ ਹੁੰਦੇ ਆ, ਤੁਹਾਨੂੰ ਪਤਾ ਕਿ ਕਾਨੂੰਨ ਦਾ ਜਿਹੜਾ ਸਾਡਾ ਲੀਗਲ ਸਿਸਟਮ ਹੈ ਜਿਹੜਾ ਸਾਰਾ, ਖਾਸ ਕਰ ਜਿਹੜਾ ਸੰਵਿਧਾਨ ਦਾ, ਉਸ ਮੈਂ ਮੰਨ ਸਕਦਾ ਕਿ ਇਹ ਸਾਰੇ ਉਹਦੇ ਜਾਣਕਾਰ ਨੇ। ਸੋ ਕਾਫੀ ਵਿਚਾਰ ਵਟਾਂਦਰਾ ਉਹਦੇ ਉੱਤੇ ਹੋਇਆ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕੀਤਾ ਕਿ ਇਹਨਾਂ ਨੇ ਬੜੀ ਵੱਡੀ ਮਦਦ ਮੇਰੀ ਜਿਹੜੀ ਹੈ Amritsar Bar Association ਤੋਂ ਮੇਰੀ ਹੋਈ ਹੈ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕੀਤਾ ਜੀ।
ਉਹਨਾਂ ਸਭ ਸੋਲਾਂ ਮੁੱਦੇ ਬਹੁਤ ਜ਼ੋਰ ਸ਼ੋਰ ਨਾਲ ਉਠਾਏ ਸੀਗੇ, ਉਹ ਮੁੱਦੇ ਅਮ, ਫਿਲਹਾਲ ਉਹਨਾਂ ਵੱਲ ਅੱਗੇ ਵਧ ਰਹੇ ਹੋ ਹੱਲ ਕਰਨ ਵਾਸਤੇ?
ਬਿਲਕੁਲ ਜੀ, ਸਾਡੀ ਜ਼ਿੰਮੇਵਾਰੀ ਹੈ ਔਰ ਇਹ ਜ਼ਿੰਮੇਵਾਰੀ ਹੁਣ ਅਸੀਂ ਫੇਰ ਸ਼ੁਰੂ ਕਰ ਦਿਆਂਗੇ। ਜਿਹੜੇ ਹੋ ਗਏ ਨੇ ਉਹ ਠੀਕ ਨੇ, ਜਿਹੜੇ ਰਹਿ ਗਏ ਨੇ ਉਹਨਾਂ ਤੇ ਕੰਮ ਕਰਨਾ। ਔਰ ਸਭ ਤੋਂ ਵੱਡਾ ਮੁੱਦਾ ਇਹ ਵੇਲੇ ਸ਼ਹਿਰ 'ਚ ਫੈਲੀ ਗੰਦਗੀ ਦਾ ਆ, ਚਾਹੇ ਉਹ ਕੂੜੇ ਦੇ ਰੂਪ 'ਚ ਹੋਵੇ, ਪੀਣ ਵਾਲਾ ਗੰਦਾ ਪਾਣੀ ਆ ਰਿਹਾ, ਸੀਵਰੇਜ ਬਲੌਕ ਨੇ, ਔਰ ਸਰਕਾਰ ਬਿਲਕੁਲ ਸੁੱਤੀ ਪਈ ਹੈ, ਸਰਕਾਰ ਨੂੰ ਕੋਈ ਧਿਆਨ ਨਹੀਂ ਹੈਗਾ। ਸੋ ਸਰਕਾਰ ਦੇ ਉੱਤੇ ਅਸੀਂ ਦਬਾਅ ਬਣਾਉਣਾ ਹੈ ਔਰ ਮੈਂ ਅੱਜ ਕੱਲ੍ਹ ਦੇ ਵਿੱਚ ਇੱਕ ਅੱਧੀ ਮੀਟਿੰਗ ਜਿਹੜੀ ਅਫੀਸ਼ੀਅਲ ਦੇ ਨਾਲ ਲੈ ਕੇ ਤੇ ਜ਼ਮੀਨ ਤੇ ਉਤਰਾਂਗੇ, ਕਿਉਂਕਿ ਬਹੁਤ ਮਾੜੀ ਹਾਲਤ ਹੈ ਇਸ ਵੇਲੇ। ਕਾਰਪੋਰੇਸ਼ਨ ਨਾ ਹੋਣ ਕਰਕੇ ਕੋਈ ਕਾਉਂਸਲਰ ਨਹੀਂ ਹੈਗੇ ਔਰ ਅੰਮ੍ਰਿਤਸਰ ਇੱਕ ਟੂਰਿਸਟ ਸਿਟੀ ਹੈ ਔਰ ਇਹ ਇੱਕ ਗੰਦ ਦੇ ਢੇਰ ਚਾਰ ਚੁਫੇਰੇ ਲੱਗ ਗਏ ਨੇ। ਹੁਣ ਜਿਹੜੀਆਂ ਕੰਪਨੀਆਂ ਨੂੰ ਪੈਸੇ ਨਹੀਂ ਮਿਲਦੇ, ਥੋੜ੍ਹੇ ਪੈਸੇ ਮਿਲਦੇ, ਉਹਨਾਂ ਨੂੰ ਜਿੱਥੇ ਖਾਲੀ ਥਾਂ ਮਿਲਦਾ ਹੈ ਉੱਥੇ ਹੀ ਉਹ ਕੂੜੇ ਦੇ ਢੇਰ ਲਾਈ ਜਾਂਦੇ ਨੇ।
ਡੰਪ ਕਿਉਂ ਵਧੀ ਜਾ ਰਿਹਾ ਹੈ ਜਗ੍ਹਾ ਜਗ੍ਹਾ ਤੇ?
ਦੱਸ ਦਿੱਤਾ ਤੁਹਾਨੂੰ ਕਿ ਪੈਸੇ ਨਹੀਂ ਉਹਨਾਂ ਨੂੰ ਦਿੰਦੇ, ਥੋੜ੍ਹੇ ਪੈਸਿਆਂ 'ਚੋਂ ਜਿੱਥੇ ਲਾਗੇ ਥਾਂ ਮਿਲਦਾ ਉੱਥੇ ਕਰੀ ਜਾਂਦੇ। ਕੋਈ ਇਹਨਾਂ ਦੀ ਟੇਕ ਕੇਅਰ ਨਹੀਂ ਕਰਦਾ, ਕੋਈ ਉਹਨਾਂ ਦਾ ਧਿਆਨ ਨਹੀਂ ਰੱਖਦਾ, ਕੋਈ ਉਹਨਾਂ ਨੂੰ ਮੇਜਰ ਨਹੀਂ ਕਰਦਾ ਵੀ ਕਿੱਥੇ ਇਹਨਾਂ ਨੂੰ ਸੁੱਟਣਾ ਚਾਹੀਦਾ, ਕਿੱਥੇ ਸੁੱਟ ਰਹੇ ਨੇ। ਕਿਉਂਕਿ ਜਿਹੜੀ ਅਫਸਰਸ਼ਾਹੀ ਉਹ ਮੌਜ ਕਰ ਰਹੀ ਹੈ, ਉਹ ਲੁੱਟ ਰਹੀ ਹੈ ਦੋਵਾਂ ਹੱਥਾਂ ਦੇ ਨਾਲ। ਕਰਪਸ਼ਨ ਪੂਰੀ ਸਿਰੇ ਦੇ ਉੱਤੇ ਹੈ, ਕਾਰਪੋਰੇਸ਼ਨ ਦੇ ਵਿੱਚ ਕਰਪਸ਼ਨ ਦਾ ਪੂਰਾ ਜ਼ੋਰ ਹੈ। ਸੋ ਉਹ ਅਫਸਰ ਵੀ ਕੋਈ ਪਰਵਾਹ ਨਹੀਂ ਕਰ ਰਹੇ, ਕਿਉਂਕਿ ਚਲੋ ਜੇ ਇਹ ਇਲੈਕਟਡ ਤੰਤਰ ਨਹੀਂ ਹੈਗਾ ਤੇ ਇੱਕ ਐਡਮਿਨਿਸਟ੍ਰੇਸ਼ਨ ਤੇ ਹੈਗੇ ਹੀ ਨੇ ਨਾ। ਉਹ ਹਰ ਜਗ੍ਹਾ ਜੇਈ ਹੈ, ਹਰ ਹਲਕੇ ਦਾ ਆ, ਹਰ ਇਲਾਕੇ ਦਾ ਆ, ਮਤਲਬ ਹਰ ਵਾਰਡ ਤੱਕ ਦੇ ਅਫਸਰ ਬੈਠੇ ਆ, ਪਰ ਸਭ ਸੁੱਤੇ ਨੇ, ਮੌਜ ਕਰ ਰਹੇ ਨੇ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਅੱਗੇ ਕੌਂਸਲਰ ਜਾਗਦੇ ਸੀ, ਕੋਈ ਹਾਊਸ 'ਚ ਰੌਲਾ ਪਾਉਂਦਾ ਸੀ, ਕੋਈ ਆਪੋਜੀਸ਼ਨ ਵਾਲਾ ਗੱਲ ਕਰਦਾ ਸੀ, ਉਹ ਕੋਈ ਹੈ ਹੀ ਨਹੀਂਗਾ। ਸੋ ਇਸ ਵੇਲੇ ਮਤਲਬ ਮੌਜ ਲੱਗੀ ਪਈ ਹੈ ਅਫਸਰਸ਼ਾਹੀ ਦੀ ਔਰ ਸ਼ਹਿਰ ਦੇ ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਕੋਈ ਬੰਦੇ ਨੂੰ ਹੈ ਹੀ ਨਹੀਂ ਅਹਿਸਾਸ, ਜਿਹੜੇ ਅਫਸਰ, ਜਿਹੜੇ ਐਡਮਿਨਿਸਟ੍ਰੇਸ਼ਨ ਬੈਠੀ ਹੈ ਵੀ ਇੱਥੇ ਹੋ ਕੀ ਰਿਹਾ।
ਹੂੰ ਤੁਸੀਂ ਦਿਸ਼ਾ ਕਮੇਟੀ ਦੇ ਚੇਅਰਮੈਨ ਬਣੇ ਹੋ ਤੇ ਤੁਸੀਂ ਅ, ਖਿੱਚਦੇ ਹੋ ਅਫਸਰਾਂ ਨੂੰ ਫਿਰ?
ਜੀ ਜੀ ਦੇਖੋ, ਗੱਲ ਇਹ ਖਿੱਚਣ ਦੀ ਨਹੀਂ ਹੁੰਦੀ, ਦਿਸ਼ਾ ਕਮੇਟੀ ਦੀ ਮੁਲਾਂਕਣ ਕਰਨਾ ਹੁੰਦਾ। ਜਿੰਨਾ ਚਿਰ ਸਟੇਟ ਗੌਰਮੈਂਟ ਦੇ ਧਿਆਨ ਹੀ ਨਹੀਂ ਪੈਂਦਾ, ਮੁੱਖ ਮੰਤਰੀ ਸਾਹਿਬ ਆਪੇ ਇਸ਼ਤਿਹਾਰ ਦੇ ਲੈਂਦੇ, ਆਪੇ ਵੇਖ ਲੈਂਦੇ ਸਵੇਰੇ ਵੀ ਇੰਨਾ ਇੰਨਾ ਮੈਂ ਕੰਮ ਕਰਤਾ, ਗਰਾਊਂਡ ਤੇ ਨਹੀਂ ਉਤਰਦੇ, ਓਨਾ ਚਿਰ ਕਿਵੇਂ ਬਣੂਗਾ? ਤਾਂ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸਾਰੇ ਕੈਂਸਲ ਹੋਣ ਜਾ ਰਹੇ ਆ, ਸ਼ਹਿਰ ਸਾਰਾ ਕੂੜੇ ਨਾਲ ਭਰਿਆ ਪਿਆ, ਬੁਰੇ ਹਾਲਾਤ ਨੇ, ਇਲੈਕਸ਼ਨਾਂ ਸਾਰੀਆਂ ਪੈਂਡਿੰਗ ਨੇ, ਕਿਵੇਂ ਚੱਲੂਗਾ ਆਪਣਾ ਪੰਜਾਬ? ਅੱਜ ਲਾਅ ਐਂਡ ਆਰਡਰ ਦੀ ਸਥਿਤੀ ਤੁਹਾਨੂੰ ਪਤਾ ਕੀ ਹਾਲ ਹੋਈ ਪਈ ਹੈ। ਡਰੱਗਸ ਹਰ ਗਲੀ ਮੁਹੱਲੇ ਦੇ ਵਿੱਚ ਕਿਸ ਤਦਾਦ ਦੇ ਵਿੱਚ ਵਧਿਆ, ਉਹ ਸਭਨਾਂ ਨੂੰ ਪਤਾ ਹੈ। ਸਾਰੇ ਤੁਹਾਡੇ ਸੁਣਨ ਵਾਲੇ ਵੀ ਵੇਖ ਲੈਣ, ਆਪਣੇ ਆਲੇ ਦੁਆਲੇ ਦੇਖ ਲੈਣ। ਔਰ ਸਾਡਾ ਨੌਜਵਾਨੀ ਜਿਹੜੀ ਡੁੱਬਦੀ ਜਾ ਰਹੀ ਹੈ, ਬਸ ਉਹਨਾਂ ਨੂੰ ਇੱਕ ਹੀ ਸ਼ੌਂਕ ਹੈ ਕਿ ਕਰਜ਼ਾ ਚੁੱਕੋ, ਇਸ਼ਤਿਹਾਰ ਦਿਓ, ਮੁੜ ਕੇ ਆਪਣੀ ਫੋਟੋ ਵੇਖ ਲਓ ਕਿ ਮੈਂ ਇੰਨਾ ਕੰਮ ਕਰਦਾ, ਆਪੇ ਆਪੇ ਹੀ ਮਤਲਬ ਮੈਂ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਹਾਲਾਤ ਹੋਇਆ ਪਿਆ ਉਹਨਾਂ ਦਾ ਕਿ ਆਪਣੇ ਆਪ 'ਚ ਹੀ ਸਾਰੇ ਖੁਸ਼ ਹੋਈ ਜਾਂਦੇ ਆ। ਧਰਾਤਲ ਦੀ ਸਥਿਤੀ ਬਹੁਤ ਭਿਅੰਕਰ ਹੈ, ਉਹਦੇ ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨ ਦੀ ਲੋੜ ਹੈ। ਮੈਂ ਉਹਨਾਂ ਨੂੰ ਸੀ ਐਮ ਸਾਹਿਬ ਨੂੰ ਬੇਨਤੀ ਵੀ ਹੈ ਕਿ ਕਿਰਪਾ ਕਰਕੇ ਜ਼ਮੀਨ ਤੇ ਵੇਖੋ, ਜ਼ਮੀਨ ਦੇ ਹਾਲਾਤ ਬਹੁਤ ਮਾੜੇ ਨੇ, ਖਾਸ ਕਰ ਅੰਮ੍ਰਿਤਸਰ ਸ਼ਹਿਰ ਦੇ ਟੂਰਿਸਟ ਸਿਟੀ ਹੈ, ਬੜਾ ਮਾੜਾ ਪ੍ਰਭਾਵ ਲੋਕ ਲੈ ਕੇ ਜਾ ਰਹੇ ਨੇ।
ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਯਾਦਗਾਰ ਸੀਗੀ ਉੱਥੇ ਜਲ ਆਪਣਾ ਕੰਪਨੀ ਬਾਗ ਵਿੱਚ, ਉਹ ਵੀ ਜਿਹੜਾ ਕਿ ਡਿੱਗਣ ਦੀ ਕਗਾਰ ਤੇ ਹੈ। ਗੋਲਡਨ ਗੇਟ ਦਾ ਵੀ ਤੁਸੀਂ ਮੁੱਦਾ ਚੁੱਕਿਆ ਸੀਗਾ, ਉਹ ਹਜੇ ਤੱਕ ਵੀ ਉਹਦਾ ਮੁੱਦਾ ਹੱਲ ਨਹੀਂ ਹੋ।
ਉਹ ਹੁਣ ਕਰਦੇ ਆ ਫਿਰ ਇਹਨਾਂ ਨਾਲ ਗੱਲ, ਪਰ ਹੁਣ ਇਹ ਫਰਕ ਗੱਲ ਤੇ ਫਿਰ ਉੱਥੇ ਆ ਜਾਂਦੀ ਕਿ ਨੋਡਲ ਇਹ ਨੇ, ਕੰਮ ਇਹਨਾਂ ਕਰਨਾ ਹੈ। ਅਸੀਂ ਲੋਕ ਤੇ ਪੈਸੇ ਦਾ ਅਰੇਂਜ ਕਰਕੇ ਇਹਨਾਂ ਨੂੰ ਦੇ ਸਕਦੇ ਜੇ ਸਾਡੇ ਕੋਲ ਵੀ ਕਹਿਣ ਕਿਤੇ। ਹੁਣ ਗੰਦੇ ਗੰਦੇ ਨਾਲੇ ਦਾ ਤੁਸੀਂ ਦੇਖ ਲਓ ਕੀ ਹਾਲ ਹੈ।
ਨਹਿਰ ਫਿਰ ਮੁੜ ਤੋਂ ਗੰਦੀ ਹੋ ਗਈ ਸਰ। ਨਹਿਰ ਦੀ ਬਹੁਤ ਸਫਾਈ ਕਰਾਈ ਪਰ ਉਹ ਫਿਰ ਉਹੀ ਹਾਲ ਹੋ ਗਿਆ।
ਨਹਿਰ ਤੇ ਬਹੁਤ ਸਫਾਈ ਕਰਾਈ ਸੀ। ਉਹ ਦੇਖੋ ਵੇਖੋ ਕੁਝ ਲੋਕਾਂ ਦੀਆਂ ਜ਼ਿੰਮੇਵਾਰੀਆਂ ਨੇ, ਲੋਕ ਤੇ ਬਿਲਕੁਲ ਨਹੀਂ ਇਸ ਜ਼ਿੰਮੇਵਾਰੀ ਵੱਲ ਧਿਆਨ ਦਿੰਦੇ ਵੀ ਅਸੀਂ ਵੀ ਕੋਈ ਜ਼ਿੰਮੇਵਾਰੀ ਨਹੀਂ। ਜੇ ਨਹਿਰ ਸਾਫ਼ ਕਰਤੀ ਸੀ ਤੇ ਗੰਦ ਮੁੜ ਕੇ ਲੋਕ ਹੀ ਘੱਟੋ ਘੱਟ ਇਸ ਗੱਲ ਦਾ ਪਰਹੇਜ਼ ਕਰ ਲੈਣ ਵੀ ਅਸੀਂ ਨਾ ਪਾਈਏ। ਉਹ ਵੀ ਨਹੀਂ ਹਟਦੇ, ਉਹ ਵੀ ਆਪਦੀ ਜਿੱਦ ਕਰਕੇ ਬੈਠੇ, ਕਹਿੰਦੇ ਅਸੀਂ ਗੰਦ ਪਾਉਣਾ ਹੈ। ਉਹ ਆਂਹਦੇ ਅਸੀਂ ਗੰਦ ਚੁੱਕਣਾ ਨਹੀਂ। ਇੱਕ ਸਰਕਾਰ ਸੁੱਤੀ ਹੈ ਸਿਰਹਾਣੇ ਥੱਲੇ ਬਾਂਹ ਲੈ ਕੇ, ਉਹਨੂੰ ਕੋਈ ਹੋਸ਼ ਹੀ ਨਹੀਂ ਗਈ ਇਸ ਗੱਲ ਦੀ। ਇੱਥੇ ਇਲੈਕਟਡ ਐਮ ਐਲ ਏ ਨੇ, ਉਹਨਾਂ ਨੂੰ ਉਤਰਨਾ ਚਾਹੀਦਾ, ਲੋਕਾਂ 'ਚ ਜਾਣ।
ਦੁੱਖ ਤਕਲੀਫ ਦਾ ਪੁੱਛਣ ਉਹਨਾਂ ਨੂੰ।
ਕੱਲ੍ਹ ਪੰਦਰਾਂ ਅਗਸਤ ਦਾ ਦਿਹਾੜਾ ਜੀ, ਕੀ ਕਹਿਣਾ?
ਬਹੁਤ ਬਹੁਤ ਵਧਾਈ ਦਿੰਦੇ ਹਾਂ ਪੰਦਰਾਂ ਅਗਸਤ ਦੀ ਆਜ਼ਾਦੀ ਦੇ ਦਿਹਾੜੇ ਦੀ, ਸਭਨਾਂ ਨੂੰ ਬਹੁਤ ਬਹੁਤ ਵਧਾਈ। ਔਰ ਜੋ ਸੁਪਨੇ ਲੈ ਕੇ ਸਾਡੇ ਇਸ ਆਜ਼ਾਦੀ ਨੂੰ ਦਵਾਇਆ ਸਾਡੇ ਪੁਰਖਿਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਹਾਂ ਔਰ ਹਮੇਸ਼ਾ ਦਿਲ 'ਚ ਵਸੋਈ ਰੱਖਦੇ ਹਾਂ ਔਰ ਹਮੇਸ਼ਾ ਹੀ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣ ਦੀ ਕੋਸ਼ਿਸ਼ ਅਸੀਂ ਕਰਦੇ ਵੀ ਹਾਂ। ਔਰ ਦੇਸ਼ ਤਾਂ ਹੀ ਇੱਥੇ ਤੱਕ ਤਰੱਕੀ ਗਿਆ, ਪਰ ਅਜੇ ਵੀ ਲੋੜ ਹੈ ਬਹੁਤ ਕੁਛ ਉਹਨਾਂ ਦੇ ਸੋਚ ਨੂੰ ਲੈ ਕੇ ਕਰਨ ਦੀ।
ਅੱਤਵਾਦ ਤੇ ਨਾਲ ਗੈਂਗਸਟਰਵਾਦ ਤੇ ਉਸ ਤੋਂ ਬਾਅਦ ਨਸ਼ਾ ਵੱਡੀਆਂ ਚੁਣੌਤੀਆਂ ਨੇ।
ਬਿਲਕੁਲ, ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਉੱਠਣਗੇ, ਜਾਗਣਗੇ, ਫੇਰ ਹੀ ਪਤਾ ਲੱਗੂ ਉਹਨਾਂ ਨੂੰ। ਲੋਕਾਂ ਨੂੰ ਤਾਂ ਪਤਾ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ, ਆਪੋਜੀਸ਼ਨ ਨੂੰ ਪਤਾ ਹੈ, ਪਰ ਜਿਹੜੇ ਮੌਜੂਦਾ ਨੇ ਮੁੱਖ ਇੱਥੇ ਮੁੱਖ ਮੰਤਰੀ, ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ ਨੇ ਅੰਮ੍ਰਿਤਸਰ ਦੇ, ਉਹਨਾਂ ਨੂੰ ਪੁੱਛ ਕੇ ਵੇਖ ਲਓ, ਉਹਨਾਂ ਕਹਿਣਾ ਸਭ ਕੁਝ ਠੀਕ ਹੈ। ਜਦੋਂ ਇੱਕ ਜ਼ਿੰਮੇਵਾਰ ਬੰਦਾ ਗਲਤ ਬਿਆਨਬਾਜ਼ੀ ਕਰਦਾ ਕਿ ਸਾਰਾ ਕੁਝ ਠੀਕ ਹੈ, ਤੇ ਫਿਰ ਲੋਕਾਂ ਤੇ ਕੀ ਅਸਰ ਜਾਂਦਾ, ਚਾਹੇ ਉਹ ਸਰਕਾਰੀ ਅੱਤਵਾਦ ਹੋਵੇ, ਚਾਹੇ ਦੂਸਰਾ ਅੱਤਵਾਦ ਹੋਵੇ, ਚਾਹੇ ਨਸ਼ਾ ਹੋਵੇ, ਚਾਹੇ ਇਹਨਾਂ ਨੂੰ ਸੱਤਾ ਦਾ ਨਸ਼ਾ ਹੋਵੇ, ਸਭ ਕੁਝ ਚਰਮ ਸੀਮਾ ਤੇ ਹੈ।
ਗਗਨ ਭਾਟੀਆ ਐਡਵੋਕੇਟ ਹਾਂ ਮੈਂ। ਅੱਜ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਜੀ ਨੇ ਆਏ ਇੱਥੇ Amritsar Bar Association ਦੇ। ਉਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਇਲੈਕਸ਼ਨ ਹੋਏ ਸੀ ਵੀ ਮੈਂ ਜਦੋਂ ਵੀ ਆਪਣਾ ਜਿੱਤ ਕੇ ਆਵਾਂਗਾ, ਮੈਂ Amritsar Bar Association 'ਚ ਸਾਰੇ ਵਕੀਲਾਂ ਦਾ ਧੰਨਵਾਦ ਕਰਨ ਵਾਸਤੇ ਆਵਾਂਗਾ। ਅੱਜ ਉਹ ਆਏ ਨੇ, ਵਕੀਲਾਂ ਦਾ ਧੰਨਵਾਦ ਕੀਤਾ। ਨਾਲ ਹੀ ਇੱਥੇ ਬੜੇ ਮੁੱਦਿਆਂ 'ਤੇ ਚਰਚਾ ਹੋਈ, ਪਾਰਲੀਮੈਂਟ ਤੋਂ ਲੈ ਕੇ ਅੰਮ੍ਰਿਤਸਰ ਦੇ ਵਿਕਾਸ ਦੇ ਮੁੱਦਿਆਂ 'ਤੇ ਚਰਚਾ ਹੋਈ ਔਰ ਸਾਰਿਆਂ ਨੇ ਇੱਕ ਗੱਲ ਕਹੀ ਵੀ ਗੁਰਜੀਤ ਔਜਲਾ ਜੀ ਜਿਹੜੇ ਨੇ ਉਹ ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਕਿ ਧਰਮ ਤੇ ਜਾਤ ਪਾਤ ਤੋਂ ਉੱਪਰ ਦੀ ਰਾਜਨੀਤੀ ਕਰਕੇ ਵਿਕਾਸ ਦੇ ਮੁੱਦਿਆਂ ਦੀ ਰਾਜਨੀਤੀ ਕਰਦੇ ਨੇ ਔਰ ਅੰਮ੍ਰਿਤਸਰ ਦੇ ਡਿਵੈਲਪਮੈਂਟ ਵਾਸਤੇ ਇਹਨਾਂ ਨੇ ਪਾਰਲੀਮੈਂਟ 'ਚ ਬੜੇ ਮੁੱਦੇ ਚੁੱਕੇ ਨੇ, ਜਿਸ ਤਰ੍ਹਾਂ ਕਿ ਮੈਡੀਕਲ ਹੱਬ ਦਾ ਹੱਬ ਦਾ ਮੁੱਦਾ ਔਰ ਟੂਰਿਜ਼ਮ ਦਾ ਮੁੱਦਾ ਔਰ ਸੌਫਟਵੇਅਰ ਜਿਹੜੀ ਹੱਬ ਹੈ ਉਹ ਅੰਮ੍ਰਿਤਸਰ 'ਚ ਬਣਨੀ ਚਾਹੀਦੀ ਹੈ ਔਰ ਪੋਲਿਊਸ਼ਨ ਫ੍ਰੀ ਅੰਮ੍ਰਿਤਸਰ ਹੋਣਾ ਚਾਹੀਦਾ। ਔਰ ਇਹ ਜੇ ਇਹ ਹੋ ਜਾਂਦਾ, ਜੇ ਇਹ ਆਪਣੇ ਕਾਮਯਾਬ ਹੋ ਜਾਂਦੇ ਨੇ ਤਾਂ ਅੰਮ੍ਰਿਤਸਰ 'ਚ ਜਿਹੜੇ ਅੰਮ੍ਰਿਤਸਰ ਤੇ ਪੰਜਾਬ ਦੇ ਲੋਕ ਨੇ ਜਿਹੜੇ ਕਿ ਪਲਾਇਨ ਕਰ ਜਾਂਦੇ ਬਾਹਰ ਜਾਂ ਬਾਹਰਲੇ ਦੇਸ਼ਾਂ 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਉਹ ਅੰਮ੍ਰਿਤਸਰ 'ਚ ਹੀ ਰੋਜ਼ਗਾਰ ਮਿਲੇਗਾ। ਹਜ਼ਾਰਾਂ ਬੱਚੇ ਜਿਹੜੇ ਬਾਹਰ ਚਲੇ ਗਏ ਨੇ ਉਹਨਾਂ ਨੂੰ ਇੱਥੇ ਲੋਕਲ ਲੈ ਕੇ ਰੋਜ਼ਗਾਰ ਮਿਲੇਗਾ। ਅੰਮ੍ਰਿਤਸਰ ਦਾ ਸਰਬਪੱਖੀ ਵਿਕਾਸ ਹੋਏਗਾ ਤੇ ਅੰਮ੍ਰਿਤਸਰ ਜਿਹੜਾ ਸਹੀ ਮਾਇਨੇ 'ਚ ਉਹ ਸਿਫਤੀ ਦਾ ਘਰ ਬਣੇਗਾ। ਨਾਲ ਹੀ ਉਹਨਾਂ ਨੇ ਇਹ ਚਿੰਤਾ ਪ੍ਰਗਟ ਕੀਤੀ ਵੀ ਅੰਮ੍ਰਿਤਸਰ 'ਚ ਕਿਉਂਕਿ ਪਿੱਛੇ ਪਿਛਲੇ ਢਾਈ ਸਾਲ ਤੋਂ ਕੋਈ ਕਾਰਪੋਰੇਸ਼ਨ ਨਹੀਂ ਹੈ ਔਰ ਕਾਰਪੋਰੇਸ਼ਨ ਨਾ ਹੋਣ ਕਰਕੇ ਅੰਮ੍ਰਿਤਸਰ ਜਿਹੜਾ ਗੰਦਗੀ ਦਾ ਢੇਰ ਬਣਿਆ ਹੋਇਆ, ਜਗ੍ਹਾ ਜਗ੍ਹਾ ਗੰਦਗੀ ਗੰਦਗੀ ਦੇ ਢੇਰ ਲੱਗੇ ਨੇ। ਉਹ ਜਲਦ ਹੀ ਜਿਹੜੇ ਉਹਨਾਂ ਨੇ ਕਿਹਾ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜੇ ਅੰਮ੍ਰਿਤਸਰ 'ਚ ਜਿਹੜੇ ਸਫਾਈ ਜਿਹੜੀ ਨਹੀਂ ਹੋ ਰਹੀ, ਆਉਣ ਵਾਲੇ ਟਾਈਮ ਬਰਸਾਤਾਂ ਦਾ ਟਾਈਮ ਹੈ ਜਿੱਥੇ ਬਿਮਾਰੀਆਂ ਫੈਲਣ ਦਾ ਡਰ ਹੈ, ਉਹਨਾਂ ਦੀ ਰੋਕਥਾਮ ਵਾਸਤੇ ਮੈਂ ਪੂਰਾ ਕੋਸ਼ਿਸ਼ ਕਰਾਂਗਾ ਵੀ ਅੰਮ੍ਰਿਤਸਰ 'ਚ ਜਿਹੜੀ ਸਫਾਈ ਵਿਵਸਥਾ ਤੇ ਜਿਹੜਾ ਡਰੱਗਸ ਦਾ ਮੁੱਦਾ ਜਿਹੜਾ ਉਹ ਪੰਜਾਬ ਦੇ ਜਿਹੜੀ ਸਰਕਾਰ ਹੈ, ਜਿਹੜੀ ਚੀਫ ਮਿਨਿਸਟਰ ਤੱਕ ਮੈਂ ਉਹ ਅੱਜ ਜ਼ਰੂਰ ਚੁੱਕਾਂਗਾ। Thank you.
ਤਾਂ ਬਿਲਕੁਲ ਜਿਵੇਂ ਕਿ ਵਾਅਦਾ ਕੀਤਾ ਸੀਗਾ ਗੁਰਜੀਤ ਸਿੰਘ ਔਜਲਾ ਨੇ ਵੀ ਜਿੱਤ ਕੇ ਉਹ ਇੱਕ ਵਾਰ ਫਿਰ ਤੋਂ ਜਿਹੜਾ ਕਿ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਦਾ ਧੰਨਵਾਦ ਜਤਾਉਣ ਵਾਸਤੇ ਪਹੁੰਚਣਗੇ, ਤਾਂ ਇੱਥੇ ਪਹੁੰਚੇ ਨੇ, ਜਿੱਥੇ ਕਿ ਪ੍ਰਦੀਪ ਸੈਣੀ ਨੇ ਜਿਹੜੇ ਕਿ Amritsar Bar Association ਦੇ ਪ੍ਰਧਾਨ ਨੇ ਔਰ ਨਾਲ ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਗੁਰਜੀਤ ਸਿੰਘ ਔਜਲਾ ਦਾ ਸਵਾਗਤ ਕੀਤਾ ਹੈ ਔਰ ਗੁਰਜੀਤ ਸਿੰਘ ਔਜਲਾ ਨੇ ਜਿੱਥੇ ਕਿ ਦੇਸ਼ ਵਾਸੀ ਨੂੰ ਪੰਦਰਾਂ ਅਗਸਤ ਦੀ ਵਧਾਈ ਵੀ ਦਿੱਤੀ ਹੈ ਔਰ ਉੱਥੇ ਇਹ ਵੀ ਆਖਿਆ ਵੀ punjab, ਖਾਸ ਕਰਕੇ ਅੰਮ੍ਰਿਤਸਰ ਵਿੱਚ ਜੋ ਪ੍ਰੋਜੈਕਟ ਲਟਕੇ ਹੋਏ ਨੇ, ਉਹਨਾਂ ਤੇ ਲਗਾਤਾਰ ਉਹ ਪਹਿਰਾ ਦੇ ਰਹੇ ਨੇ ਔਰ ਲੋਕ ਸਭਾ ਵਿੱਚ ਲਗਾਤਾਰ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਨੇ, ਉਹਨਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ। ਔਰ ਉਹਨਾਂ ਨੇ ਮੌਜੂਦਾ ਸਰਕਾਰ ਤੇ ਵੀ ਤਿੱਖੇ ਤੰਜ ਕੱਸਦੇ ਹੋਏ ਆਖਿਆ ਵੀ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਸਰਕਾਰ ਨੂੰ ਜ਼ਰੂਰ ਪੂਰੀ ਕਰਨੀ ਚਾਹੀਦੀ ਹੈ ਤਾਂ ਜੋ ਅੰਮ੍ਰਿਤਸਰ ਅਤੇ punjab ਦਾ ਜਿਹੜਾ ਕਿ ਉਹ ਸਰਬਪੱਖੀ ਵਿਕਾਸ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।